ਇੱਕ ਦੋ ਤਿੰਨ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਬਹੁਤ ਚੱਲਦਾ ਪਿਆ ਰੌਲਾ। ਉਹ ਰੌਲਾ ਕੀ ਆ? ਸ਼੍ਰੀ ਅਕਾਲ ਤਖਤ ਸਾਹਿਬ Jathedar ਗੜਗੱਜ ਸਾਹਿਬ ਤੇ ਦੂਜੇ ਪਾਸੇ ਸੰਤ ਬਾਬਾ ਰਾਸ਼ਟਰੀ ਹਰਜੀਤ ਸਿੰਘ ਜੀ ਰਸੂਲਪੁਰ ਵਾਲੇ, ਉਹਨਾਂ ਦੇ ਖਿਲਾਫ ਬਹੁਤ ਕੂੜ ਪ੍ਰਚਾਰ ਕੀਤਾ ਜਾ ਰਿਹਾ ਸ਼੍ਰੀ ਅਕਾਲ ਤਖਤ ਜਥੇਦਾਰ ਵੱਲੋਂ। ਮੈਂ ਸਭ ਤੋਂ ਪਹਿਲਾਂ ਇਸ ਦੀ ਨਿੰਦਾ ਕਰਦਾ ਹਾਂ। ਮੈਂ ਜਥੇਦਾਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਵਾਂ, ਜਥੇਦਾਰ ਸਾਹਿਬ, ਤੁਸੀਂ ਤਾਂ ਇੱਕ ਪਾਸਾ ਫੈਸਲਾ ਲੈ ਲਿਆ। ਪਹਿਲਾਂ ਜਿਹੜਾ ਅੱਤਵਾਦੀ ਬਲਵੰਤ ਸਿੰਘ ਰਾਜੋਆਣਾ ਵਾ, ਉਸਦੇ ਕਰੋੜਾਂ ਰੁਪਈਆ ਵਕੀਲਾਂ ਰਾਹੀਂ SGPC ਦਾ ਖਰਾਬ ਕੀਤਾ ਜਾ ਰਿਹਾ। ਨੰਬਰ ਦੋ, ਜਿੰਨੇ ਵੀ ਅੱਤਵਾਦੀ ਨੇ ਉਹਨਾਂ ਨੂੰ ਵੀਹ ਵੀਹ ਹਜ਼ਾਰ ਰੁਪਈਆ ਤੁਸੀਂ SGPC ਦੇ ਖਾਤੇ 'ਚੋਂ ਪੈਨਸ਼ਨ ਦਵਾ ਰਹੇ ਹੋ, ਇਹ ਜਾਇਜ਼ ਹੈ? ਨੰਬਰ ਤਿੰਨ, ਜਿਹੜੀਆਂ ਅੱਤਵਾਦੀਆਂ ਦੀਆਂ ਬਰਸੀਆਂ ਆ, ਇੰਦਰਾ ਗਾਂਧੀ ਜੀ ਦੇ ਕਾਤਲਾਂ ਦੀਆਂ ਬਰਸੀਆਂ ਜਾਂ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਸ਼ਹੀਦ ਜੀ ਦੇ ਕਾਤਲਾਂ ਦੀਆਂ ਬਰਸੀਆਂ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਮਨਾਈਆਂ ਜਾ ਰਹੀਆਂ ਨੇ, ਉਹ ਕੀ ਜਾਇਜ਼ ਆ? ਉਹ ਇੱਕ ਰਾਸ਼ਟਰੀ ਸੰਤ ਨੇ ਜਿਹੜੇ ਭਗਵਾਨ ਸ਼੍ਰੀ ਰਾਮ ਜੀ ਦਾ ਅਯੁੱਧਿਆ 'ਚ ਜਦੋਂ ਮੰਦਿਰ ਬਣਿਆ ਸੀ, ਉਦਘਾਟਨ ਹੋਇਆ ਸੀ, ਉਦੋਂ ਲੰਗਰ ਵਰਤਾਇਆ ਸੀ ਉਹਨਾਂ ਨੇ। ਕੀ ਉਹਨਾਂ ਨੇ ਪਾਪ ਕਰ ਲਿਆ? ਸਾਡੇ ਬਾਬਾ ਹਰਜੀਤ ਸਿੰਘ ਜੀ ਆ, ਸਾਡੇ ਛੋਟੇ ਭਰਾ ਨੇ, ਉਹਨਾਂ ਦੇ ਤਿੰਨ ਬੱਚੇ ਆ, ਦੋ ਲੜਕੀਆਂ ਨੇ, ਇੱਕ ਲੜਕਾ ਵਾ, ਬੜੇ ਮਿਲਣਸਾਰ ਨੇ। ਤੁਸੀਂ ਉਹਨਾਂ ਨੂੰ ਬੜਾ ਅਪਸ਼ਬਦ ਕਿਹਾ। ਲੇਕਿਨ ਇੱਕ ਹੋਰ ਗੱਲ ਆ, ਇੱਕ ਜਿਹੜਾ Amritpal ਆ, ਬੂਥਪਾਲ ਆ, ਉਹਨੇ ਢਾਲ ਬਣਾਈ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਅਜਨਾਲਾ ਥਾਣੇ ਤੇ ਹਮਲਾ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਜੀ ਦੀ ਗੱਡੀ 'ਚ ਬਿਰਾਜਮਾਨ ਕਰਕੇ ਫਿਰ ਥਾਣੇ ਤੇ ਹਮਲਾ ਕੀਤਾ। ਕੀ ਇਹ ਜਾਇਜ਼ ਆ? ਉਦੋਂ ਤੁਹਾਡਾ ਮੂੰਹ ਕਿਉਂ ਨਹੀਂ ਖੁੱਲਦਾ ਹੈਗਾ? ਤੇ ਜਾਂ ਜਿਹੜਾ ਖਾਲਿਸਤਾਨੀ ਗੱਲਾਂ ਲੋਕ ਕਰਦੇ ਆ, ਜਿਹੜੇ ਪੰਜਾਬ ਨੂੰ ਬਰਬਾਦ ਕਰਨ ਲੱਗੇ ਆ ਖਾਲਿਸਤਾਨੀ, ਜਾਂ ਸਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਪਏ ਆ, ਉਦੋਂ ਤੁਸੀਂ ਨਹੀਂ ਬੋਲਦੇ। ਹੁਣ ਥੋੜ੍ਹੇ ਜਿਹੇ ਪਹਿਲਾਂ ਦੀ ਰਿਪੋਰਟ ਆ ਕਿ ਈਸਾਈਕਰਨ ਪੰਜਾਬ ਵਿੱਚ ਸਾਢੇ ਤਿੰਨ ਲੱਖ ਦੇ ਕਰੀਬ ਹੋ ਰਿਹਾ ਵਾ, ਤੇ ਉਸ ਬਾਰੇ ਤੁਸੀਂ ਜਿਹੜੇ ਸਾਡੇ ਸਿੱਖ ਮਾਈਗ੍ਰੇਟ ਹੋ ਰਹੇ ਨੇ, ਈਸਾਈ ਕਰਨ ਹੋ ਰਿਹਾ ਵਾ, ਉੱਧਰ ਜਾ ਰਹੇ ਨੇ, ਉਹਨਾਂ ਬਾਰੇ ਤੁਸੀਂ ਕੁਝ ਬੋਲਦੇ ਨਹੀਂ ਹੈਗੇ। ਫਿਰ ਨੰਬਰ ਜਿਹੜਾ ਅਗਲਾ ਨੰਬਰ ਜੋ ਵੀ ਹੈ, ਚਾਰ ਆ ਜਾਂ ਪੰਜ ਆ, ਤੁਸੀਂ ਈਸਾਈ ਭੀੜੀ ਭੀਤ ਵਿੱਚ ਈਸਾਈਕਰਨ ਹੋਇਆ, ਇਹਦਾ ਜੋਗੀ ਸਾਹਿਬ ਧੰਨਵਾਦ ਆ, ਜਿਹੜਾ ਈਸਾਈਕਰਨ ਕਰਾ ਰਹੇ ਉਹਨਾਂ ਦੇ ਪਰਚੇ ਦਰਜ ਕੀਤੇ, ਉਹਨਾਂ ਜੇਲ੍ਹ ਭੇਜਿਆ, ਤੁਸੀਂ ਉੱਥੇ ਵੀ ਚੁੱਪ।
ਤੁਸੀਂ ਤਿੰਨ ਸੌ ਅਠਾਈ ਸਰੂਪ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਗਾਇਬ ਹੋਏ, ਉਹਦੇ ਸਬੰਧ ਵਿੱਚ ਤੁਸੀਂ ਕੀ ਕੀਤਾ? ਲੋਕਾਂ ਨੇ ਧਰਨਾ ਵੀ ਲਾਇਆ, ਪਰ ਤੁਹਾਡਾ ਕੋਈ ਜਵਾਬ ਨਹੀਂ। ਫਿਰ ਇੱਕ ਗੱਲ, ਤੁਸੀਂ Jathedar ਤਾਂ ਹੁਣ ਬਣੇ ਹੋ, ਪਹਿਲਾਂ ਤੁਸੀਂ ਹਰਵਿੰਦਰ ਸਿੰਘ ਸਰਨਾ ਜਿਹੜਾ ਅਕਾਲੀ ਦਲ ਦਾ ਵਾ ਦਿੱਲੀ ਦਾ, ਉਹਦੇ ਤੁਸੀਂ ਪੀਏ ਇਲੈਕਸ਼ਨ ਦੇ ਤੌਰ ਤੇ ਕੰਮ ਕੀਤਾ। ਪਹਿਲੀ ਗੱਲ ਆ, ਤੁਹਾਨੂੰ ਸ੍ਰੀ Jathedar ਸਾਹਿਬ ਲੱਗਣਾ ਹੀ ਨਹੀਂ, ਲਾਉਣਾ ਹੀ ਨਹੀਂ ਚਾਹੀਦਾ ਸੀ, ਔਰ ਤੁਸੀਂ ਫਿੱਟ ਹੀ ਨਹੀਂ ਹੈਗੇ, ਤੁਸੀਂ ਭੇਦਭਾਵ ਕਰਨ ਵਾਲੇ ਹੋ। ਮੈਂ ਤਾਂ ਸਭ ਤੋਂ ਪਹਿਲਾਂ ਕਹੂੰਗਾ ਧਾਮੀ ਸਾਹਿਬ ਵੀ ਫਿੱਟ ਨਹੀਂ ਹੈਗੇ, ਤੁਸੀਂ ਗੋਲਕ ਦੀ ਮਿਸਯੂਜ਼ ਕਰਦੇ ਹੋ। ਮੈਂ ਸਭ ਤੋਂ ਪਹਿਲਾਂ ਕਹੂੰਗਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਗੋਲਕ ਆ ਜਾਂ SGPC ਦਾ ਗੋਲਕ ਆ, ਇਹ ਚੱਕਿਆ ਜਾਵੇ, ਕਿਉਂਕਿ ਗੋਲਕ ਨਾਲ ਹੀ ਲੜਾਈਆਂ ਪੈਂਦੀਆਂ ਨੇ। ਤੁਸੀਂ ਗੋਲਕ ਆਪਦੇ ਨਿੱਜੀ ਹੱਥਾਂ ਲਈ ਵਰਤਦੇ ਹੋ। ਹੁਣ ਜੇ ਹੜ੍ਹ ਆਏ ਨੇ, ਉੱਥੇ ਵੀ ਤੁਸੀਂ ਦੋ ਦੋ ਹਜ਼ਾਰ ਲੀਟਰ ਫਲਾਣਾ ਜੀ ਪਰਚੀ ਗੁਰਦੁਆਰਾ ਸਾਹਿਬ ਕੱਟ ਦਿਓ, ਫਿਰ ਕਦੇ ਮੈਨੇਜਰ ਸਸਪੈਂਡ ਕਰਤਾ, ਕਦੇ ਸੀਏ ਸਸਪੈਂਡ ਕਰਤਾ, ਉਹਨਾਂ ਨੂੰ ਕਿਉਂ ਨਹੀਂ ਕੀਤਾ? ਫਿਰ Amritpal ਆ ਜਿਹੜਾ ਮਹਿਰੋਂ ਆ, ਉਹਨੇ ਇੱਕ ਗਰੀਬਣੀ ਕੁੜੀ ਦਾ ਕਤਲ ਕੀਤਾ, ਉਹਦੇ ਨਾਲ ਦੇ ਸਾਥੀ ਦੇ ਅੰਦਰ ਆ, ਉਹ ਅੱਜ ਉਹ ਵੀਡੀਓ ਕਾਲਾਂ ਤੇ ਲੋਕਾਂ ਨਾਲ ਗੱਲਾਂ ਕਰਦਾ ਪਿਆ, ਉਹਨੂੰ ਕੋਈ ਹੁਣ ਤੁਸੀਂ ਸਿੱਖ ਪੰਥ ਚੋਂ ਕੱਢਿਆ, ਉਹਦੇ ਬਾਰੇ ਤੁਹਾਡੇ ਬਾਰੇ ਕੋਈ ਮੂੰਹ ਚੁੱਪ ਹੋ ਜਾਂਦਾ, ਗੁੰਗੇ ਹੋ ਜਾਂਦੇ ਹੋ। ਇਹ ਜਿਹੜੇ ਬਹਿਰੂਪੀਏ ਸ਼ਬਦ ਨੇ ਨਾ, ਇਹ ਆਪਣੇ ਵਾਪਸ ਲਓ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਨਹੀਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਬੈਠ ਜਾਣਾ, ਧਰਨਾ ਦੇ ਦੇਣਾ ਸੀ ਵੀ ਜਿੰਨਾ ਚਿਰ ਤੁਸੀਂ ਮਾਫੀ ਨਹੀਂ ਮੰਗਦੇ ਸਾਡੇ ਬਾਬਾ ਰਾਸ਼ਟਰੀ ਸੰਤ ਹਰਜੀਤ ਸਿੰਘ ਰਸੂਲਪੁਰ ਜੀ ਤੋਂ, ਉਨਾ ਚਿਰ ਉੱਠਾਂਗੇ ਨਹੀਂ ਅਸੀਂ, ਕਿਉਂਕਿ ਮੁੱਦੇ ਤਾਂ ਬਹੁਤ ਨੇ, ਤੁਸੀਂ ਈਸਾਈਕਰਨ ਕਰਾਉਣ 'ਚ ਲੱਗੇ ਹੋਏ ਹੋ। ਇਹ ਬਿਲਕੁਲ ਗੱਲਾਂ ਠੀਕ ਨਹੀਂ ਹੈਗੀਆਂ। ਬਹਿਰੂਪੀਆ ਜਿਹੜਾ ਸ਼ਬਦ ਆ, ਖਾਲਿਸਤਾਨੀਆਂ ਤੇ ਕਰੋ ਗੱਲ, ਬਹਿਰੂਪੀਆ Amritpal ਮੂਤਪਾਲ ਤੇ ਕਰੋ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੰਦ ਆ, ਜਿਹੜਾ ਉਹ Amritpal ਮਹਿਰੋਂ ਆ, ਮੁਸਲਮਾਨ ਜਾਤੀ ਤੋਂ ਸਿੱਖ ਧਰਮ ਨੂੰ ਬਾਣਾ ਬਦਨਾਮ ਕੀਤਾ ਉਹਨੇ, ਉਹਨੂੰ ਕਹੋ ਵੀ ਤੂੰ ਬਹਿਰੂਪੀਆ, ਤੂੰ ਨਕਲੀ ਆ, ਬਾਣਾ ਉਤਾਰ, ਉੱਥੇ ਤੁਸੀਂ ਬੋਲਦੇ ਨਹੀਂ ਹੈਗੇ। ਸੁਖਬੀਰ ਬਾਦਲ ਨੂੰ ਕਹੋ ਵੀ ਤੂੰ ਭਾਈ ਗਲਤ ਕਰਦਾ ਪਿਆ, ਤੂੰ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇਰੀ ਸਰਕਾਰ 'ਚ ਹੋਈ ਆ, ਤੈਨੂੰ ਗਲਤ, ਪਰ ਤੁਸੀਂ ਤਾਂ ਉਹਦੇ ਕਠਪੁਤਲੀ ਹੋ, ਤੁਸੀਂ ਕਿੱਥੇ ਬੋਲ ਸਕਦੇ ਹੋ? ਫਿਰ ਜਿਹੜਾ ਤੁਹਾਡਾ ਨਵਾਂ ਅਕਾਲੀ ਦਲ ਬਣਿਆ ਵਾ, Jathedar ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਨੇ, ਉਹ ਪ੍ਰਧਾਨ ਬਣੇ ਨੇ, ਤੁਸੀਂ ਉਹਨਾਂ ਬਾਰੇ ਤਾਂ ਬੋਲ ਨਹੀਂ ਸਕਦੇ ਵੀ ਅਕਾਲੀ ਦਲ ਨੂੰ ਕੱਢੋ ਬਾਹਰ, ਉਹਨਾਂ ਨੂੰ ਵੀ ਕਹੋ ਤੁਸੀਂ ਬਹਿਰੂਪੀ ਹੋ ਬਈ। ਤੇ ਇਸ ਕਰਕੇ ਇਹ ਗੱਲਾਂ ਸਹੀ ਨਹੀਂ ਹੈਗੀਆਂ। Jathedar ਜੀ, ਤੁਸੀਂ ਆਪਣਾ ਅਸਤੀਫਾ ਹੀ ਦੇ ਦਿਓ। ਤੇ ਫਿਰ ਜਿਹੜੇ ਚਾਰ ਚਾਰ ਪਿੰਡਾਂ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉਹਨਾਂ ਬਾਰੇ ਤੁਸੀਂ ਕੋਈ ਬੋਲਦੇ ਨਹੀਂ। ਜਾਤ ਪਾਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕੀਤੀ ਸੀ, ਤੁਸੀਂ ਜਾਤਾਂ ਪਾਤਾਂ 'ਚ ਪਈ ਜਾਂਦੇ ਹੋ। ਸਾਡਾ ਐਸਸੀ ਭਰਾ ਵਾ ਹੈ ਬਾਬਾ ਹਰਜੀਤ ਸਿੰਘ ਰਾਸ਼ਟਰੀ ਸੰਤ, ਤੁਸੀਂ ਐਸਸੀਆਂ ਨੂੰ ਡੀਗ੍ਰੇਡ ਕਰਦੇ ਹੋ, ਐਸਸੀਆਂ ਨੂੰ, ਬੀਸੀ ਨੂੰ, ਓਬੀਸੀ, ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ? ਤੁਹਾਡੀ SGPC ਮੈਡੀਕਲ ਕਾਲਜ 'ਚ ਕਿੰਨੀ ਐਡਮਿਸ਼ਨ ਦਵਾਤੀ? ਇੰਜੀਨੀਅਰ ਕਾਲਜ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਆ ਫਤਿਹਗੜ੍ਹ ਸਾਹਿਬ ਜਾਂ ਹੋਰ ਵੀ ਕਿਤੇ ਨੇ, ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ? ਐਸਸੀਆਂ ਲਈ ਤੁਸੀਂ ਕੁਝ ਨਹੀਂ ਕਰਦੇ। ਅਸੀਂ ਗੁਰਸਿਮਰਨ ਸਿੰਘ ਮੰਡ, ਅਸੀਂ ਐਸਸੀ ਨਾਲ ਵੀ ਖੜੇ ਆ, ਬੀਸੀ ਨਾਲ ਵੀ ਖੜੇ ਆ, ਓਬੀਸੀ ਨਾਲ ਵੀ ਖੜੇ ਆ। ਜਿਹੜੇ ਜੱਟ ਸਮਾਜ ਆ, ਉਹ ਪੰਜ ਪਰਸੈਂਟ ਸਹੀ ਕੰਮ ਕਰ ਰਿਹਾ ਵਾ, ਜਿਵੇਂ ਸਾਡੇ ਨਾਲ ਜਿਹੜੇ ਪੰਜ ਪਰਸੈਂਟ, ਜਿਹੜੇ ਪਚਾਨਵੇਂ ਤੋਂ ਗਾਲਾਂ ਕੱਢਣ ਵਾਲੇ ਆ ਜਾਂ ਖਾਲਿਸਤਾਨ ਦੀ ਗੱਲਾਂ ਕਰਨ ਵਾਲੇ ਆ, ਇਸ ਕਰਕੇ ਮੈਂ ਕਹਿਣਾ ਚਾਹੁੰਦਾ ਜਥੇਦਾਰ ਜੀ, ਤੁਸੀਂ ਆਪਣੀ ਸ਼ਬਦ ਵਾਪਸ ਲਓ, ਜੇ ਨਹੀਂ ਲੈਣੇ ਤਾਂ ਅਸਤੀਫਾ ਦੇ ਦਿਓ ਗੜਗੱਜ ਸਾਹਿਬ, ਕਿਉਂਕਿ ਤੁਸੀਂ ਗੱਦੀ ਤੇ ਵਿਰਾਜਮਾਨ ਨਹੀਂ ਹੋ ਸਕਦੇ। ਜਿਹੜਾ ਸਾਡੇ ਕਿਉਂਕਿ ਹੋਰ ਗੱਲ ਮੈਂ ਕਹਿਣਾ ਚਾਹੁੰਦਾ ਵਾਂ, ਹਿੰਦੂ ਸਿੱਖ ਦੋ ਨਹੀਂ, ਅਸੀਂ ਸਨਾਤਨੀ ਆ, ਹਿੰਦੂ ਸਿੱਖ ਇੱਕ ਆ। ਤੁਸੀਂ ਵੰਡੀਆਂ ਪਾ ਰਹੇ ਹੋ। ਹਿੰਦੂ ਸਾਡਾ ਵੱਡਾ ਭਰਾ ਵਾ, ਸਿੱਖ ਸਾਡਾ ਛੋਟਾ ਭਰਾ ਵਾ। ਤੁਸੀਂ ਸਮਾਜ ਵਿੱਚ ਨਫ਼ਰਤ ਪੈਦਾ ਕਰਾ ਰਹੇ ਹੋ।